ਦੇਖੋ ਜੀ, ਗੱਲ ਇਹ ਹੈ, ਸਾਡਾ ਆਪਣਾ ਪਰਿਵਾਰ ਹੈ, ਸਾਡੀ ਪਰਿਵਾਰਕ ਗੱਲ ਹੈ। ਸੋ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ 'ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ, ਉਹ ਅੱਛੀ ਗੱਲ ਨਹੀਂ। ਸੋ ਮੈਂ ਇਹਦੇ ਤੇ ਕੋਈ ਮੇਰੀ ਟਿੱਪਾ ਟਿੱਪਣੀ ਨਹੀਂ। ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੁਣਾਵ ਆ ਉਹ ਕਿੱਦਾਂ ਜਿੱਤਣਾ ਤੇ ਕਿਵੇਂ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17,000 ਦੇ ਲਗਭਗ ਮੈਂ ਬੀਜੇਪੀ ਤੋਂ ਹਰਿਆ ਸੀ। ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਨੂੰ ਧੂੜ ਚਟਾਉਣੀ ਹੈ ਤੇ ਜ਼ਮਾਨਤ ਜ਼ਬਤ ਕਰਾਉਣੀ ਹੈ। ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆਹ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੇ ਪਰਸੈਂਟ, ਆਹ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ, ਕਾਂਗਰਸ ਜਿੱਤੇਗੀ, ਲੇਕਿਨ ਬੀਜੇਪੀ ਦਾ ਸੋਫੜਾ ਸਾਫ਼ ਕਰ ਦੇਣਾ ਇਸ ਵਾਰੀ ਲੁਧਿਆਣੇ ਸ਼ਹਿਰ 'ਚ।
ਸਰ, ਜਿਹੜੀ ਇਕਜੁੱਟਤਾ ਦੀ ਗੱਲ ਕਹੀ ਜਾ ਰਹੀ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਜ਼ ਏ ਪ੍ਰਧਾਨ ਤੁਸੀਂ ਕਿਵੇਂ ਦੇਖਦੇ?
ਸਰ, ਬਿਲਕੁਲ ਇਕਜੁੱਟ ਹਾਂ। ਜਿਸ ਦਿਨ ਚੁਣਾਵ ਹੋਏਗਾ, ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ, ਤੁਹਾਨੂੰ ਪਤਾ ਲੱਗੇਗਾ ਮੈਂ, ਬੈਂਸ ਸਾਹਿਬ, ਹਰ ਵਿਅਕਤੀ, ਯੂਥ ਕਾਂਗਰਸ, ਕਾਂਗਰਸ, ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ। ਇਹ ਇਲੈਕਸ਼ਨ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ, ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ। ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ। ਸੋ 100% ਅਸੀਂ ਸਾਰੇ ਜਾਣੇ ਇਕੱਠੇ ਹਾਂ, ਸਾਡਾ ਪਰਿਵਾਰ ਇਕੱਠਾ ਹੈ, ਕੋਈ ਕਿੰਤੂ ਪਰੰਤੂ ਨਹੀਂ। ਕੋਈ ਮਾੜਾ ਮੋਟਾ ਅਗਰ ਪਰਿਵਾਰਾਂ 'ਚ ਗੁੱਸੇ ਗਿਲੇ ਵੀ ਹੁੰਦੇ ਆ ਤੇ ਉਹ ਟੈਲੀਵਿਜ਼ਨਾਂ ਤੇ ਥੋੜੀ ਕਦੇ ਦੱਸੀਦੇ ਆ, ਘਰੇ ਬੈਠ ਕੇ। ਹੁਣ ਤੁਸੀਂ ਦੇਖੋ, ਪ੍ਰਤਾਪ ਸਿੰਘ ਬਾਜਵਾ ਦੀ ਜਦੋਂ ਗੱਲ ਆਈ ਉਦੋਂ ਕਿਵੇਂ ਭਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ।
ਆਸ਼ੂ ਜੀ
ਜਦੋਂ ਸਾਡੀ ਗੱਲ ਨੂੰ ਪੈ ਜਾਊਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਹਾਂ।
ਜੀ,
ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਹਾਂ। ਹਾਂ, ਗੁੱਸਾ, ਮਾੜਾ ਮੋਟਾ ਤਲਖੀ ਇਹ ਚੱਲਦਾ ਰਹਿੰਦਾ, ਪਰ ਮੇਰਾ ਪਰਿਵਾਰ ਹੈ, ਯਾਨੀ ਕਿ ਕਾਂਗਰਸ ਦਾ ਪਰਿਵਾਰ।
ਆਸ਼ੂ ਨਜ਼ਰ ਨਹੀਂ ਆਏ ਜਦੋਂ
ਇਲੈਕਸ਼ਨ ਲੜ ਰਹੇ ਸੀ ਜੀ। ਤੁਸੀਂ ਕਹੋਗੇ ਉੱਥੇ ਫਲਾਨਾ ਬੰਦਾ ਨਹੀਂ ਨਜ਼ਰ ਆਇਆ, ਤੁਸੀਂ ਕਹੋਗੇ ਉੱਥੇ ਹੈਨਰੀ ਸਾਹਿਬ ਹੈ ਨਹੀਂ
ਜੀ।
ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ, ਵੋਟਾਂ ਕੱਟੀਆਂ ਜਾ ਰਹੀਆਂ, ਉੱਤੇ ਲਿਖਿਆ ਹੋਇਆ ਕਾਂਗਰਸ ਦੇ ਆ ਜਾਂ ਕਿੱਦਾਂ?
ਸੀ। ਪਤਾ ਨਹੀਂ ਉਹਦੇ ਬਾਰੇ। ਐਕਚੁਅਲੀ ਚ ਟੂ ਬੀ ਵੈਰੀ ਓਨੈਸਟ, ਮੈਂ ਹਰ ਚੀਜ਼ ਨੂੰ ਘੋਖ ਪੜਤਾਲ ਕਰਦਾ ਤੇ ਫਿਰ ਉਹਦੇ ਤੇ ਟਿੱਪਾ ਟਿੱਪਣੀ ਕਰਦਾ। ਪਰ ਹਾਂ, ਐਸਾ ਸਿਲਸਿਲਾ ਬੀਜੇਪੀ ਇਹ ਚਲਾਉਂਦੀ ਹੈ। ਇਹਨਾਂ ਨੇ ਮਹਾਰਾਸ਼ਟਰ 'ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ 'ਚ ਬਣਾ ਦਿੱਤੇ ਗਏ ਹੈ।
ਜੀ।
ਸੋ ਇਸ ਵਾਰੀ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਹੈ, ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਰਚ ਸਕਦੀ ਹੈ ਸਾਨੂੰ, ਕਿਉਂਕਿ ਇਲੈਕਸ਼ਨ ਕਮਿਸ਼ਨ ਬੀਜੇਪੀ ਦੇ ਅੰਡਰ ਹੈ।
ਜੀ।
ਇਹੋ ਜਿਹੀਆਂ ਕੋਝੀਆਂ ਚਾਲਾਂ ਉਹ ਚੱਲ ਸਕਦੀਆਂ।
ਸਰ, ਕਿਸਾਨ ਵਿਰੋਧ ਕਰ ਰਹੇ ਨੇ ਵਿਧਾਇਕਾਂ ਦਾ, ਮੰਤਰੀਆਂ ਦਾ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਤੁਸੀਂ ਕੀ ਕਹਿੰਦੇ ਹੋ, ਹੁਣ ਕਿਸਾਨ ਖੰਡ ਪਾਉਣ ਵਿਧਾਇਕਾਂ ਜੋ ਉਹਨਾਂ ਨਾਲ ਹਾਲ ਕੀਤਾ ਹੈ, ਜੋ ਬੀਜੇਪੀ ਦੇ ਕਹਿਣ ਤੇ ਕਿਸਾਨਾਂ ਦੀ ਕੁੱਟਮਾਰ ਹੋਈ ਹੈ, ਜੋ ਅਮਿਤ ਸ਼ਾਹ ਦੇ ਇਸ਼ਾਰੇ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ, ਚੀਫ ਮਿਨਿਸਟਰ ਸਾਹਿਬ ਜੀ ਨੇ ਕੀਤਾ ਹੈ, ਉਹ ਬੇਹੱਦ ਗਲਤ ਹੈ।